ਇਹ ਵਿਧ, ਵਿਧ ਮਤਲਬ ਗੁਰ, ਵਿਧ ਮਤਲਬ ਟੈਕਨੀਕ, ਵਿਧ ਮਤਲਬ ਮਰਿਆਦਾ ਜਿਹੜੀ ਹੈ ਤੇਰੀ, ਇਹ ਮਰਿਆਦਾ ਤੇਰੀ ਨਾਮ ਜਪਣ ਦੀ। ਨਾਨਕ ਇਹ ਵਿਧ ਹਰ ਭਜੋ, ਹੇ ਨਾਨਕ ਰੱਬ ਨੂੰ ਭਜਨ ਕਰਨ ਦੇ ਲਈ ਇਹ ਵਿਧੀ ਕੰਮ ਆਉਂਦੀ ਤੇਰੀ। ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਲੈ ਇਹ ਤੇਰਾ ਨਾਮ ਜਪਣ ਦਾ ਅੰਦਾਜ਼ ਹੈ। ਤੇਰਾ ਨਾਮ ਜਪਣ ਦਾ ਉਪਦੇਸ਼ ਕੀ ਹੈ? ਤੈਨੂੰ ਮੈਂ ਉਪਦੇਸ਼ ਕਰਦਾ ਹਾਂ, ਜਦੋਂ ਤੂੰ ਨਾਮ ਜਪਣਾ ਆ ਤਾਂ ਭਲਿਆ ਦੇਖ ਲੋਕ ਤਾਂ ਪੁੱਠੇ ਲਟਕ ਜਾਂਦੇ ਨੇ। ਲੋਕ ਕੀ ਕਰਦੇ ਨੇ? ਪੁੱਠੇ ਲਟਕ ਜਾਂਦੇ। ਸਾਡੇ ਬਾਬਾ ਜੀ ਨੇ ਕੇਸ ਬੰਨੇ ਹੋਏ ਨੇ ਤਾਂ ਨੂੰ ਵੀ ਬਾਬੂ ਲਟਕ ਕੇ ਨਾਮ ਜਪਦੇ ਨੇ। ਕਈ ਲੋਕ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ ਵੀ ਖੜੇ ਹੋ ਕੇ ਨਾਮ ਜਪ ਰਹੇ ਨੇ। ਤੇ ਕਈਆਂ ਲੋਕਾਂ ਦਾ ਫਿਰ ਇਹ ਫਿਤਰਤ ਹੁੰਦੀ ਜੇ ਵੀ ਨਾਮ ਜਪਣ ਲੱਗੇ ਨੇ, ਪਾਣੀ ਵਿੱਚ ਖੜੇ ਹੋ ਗਏ। ਤੁਸੀਂ ਦੇਖਿਆ ਹੋਣਾ ਬੜੇ ਲੋਕ ਫੋਟੋ ਵੀ ਖਿਚਵਾਉਂਦੇ ਨੇ ਵੀ ਹੇਮਕੁੰਟ ਸਾਹਿਬ ਗਏ, ਉੱਥੇ ਇੰਨੇ ਪਾਠ ਕਰ ਆਏ ਪਾਣੀ ਦੇ ਵਿੱਚ, ਠੰਡੇ ਪਾਣੀ 'ਚ ਵੀ ਨਾਮ ਜਪਣਾ ਜੀ। ਤੇ ਗੁਰੂ ਸਾਹਿਬ ਜੀ ਨੇ ਮੈਨੂੰ ਬੜੀ ਪੜ੍ਹ ਕੇ ਹੈਰਾਨਗੀ ਹੋਈ ਗੁਰੂ ਸਾਹਿਬ ਦੇ ਬੋਲ। ਅੱਜ ਜਿੰਨੇ ਵੀ ਤੁਹਾਡੇ ਵੀਰ ਕਿਤੇ ਜਿਹੜੇ ਜੌਬ ਕਰਦੇ ਨੇ ਨਾ ਰਾਤ ਨੂੰ ਨਾਈਟ ਸ਼ਿਫਟ ਦੇ ਉੱਤੇ, ਉਹਨਾਂ ਲਈ ਤੇ ਨਾਮ ਜਪਣਾ ਬੜਾ ਔਖਾ ਜੀ। ਮਤਲਬ ਜਿਹੜਾ ਸਾਨੂੰ ਸਿਖਾਇਆ ਗਿਆ ਵੀ ਤੁਸੀਂ ਤਾਂ ਰਾਤ ਨੂੰ ਕੰਮ ਕਰਦੇ ਆ ਤੇ ਤੁਹਾਨੂੰ ਕਿਹਾ ਜਾਂਦਾ ਵੀ ਸਵੇਰੇ ਉੱਠ ਕੇ ਨਾਮ ਜਪਣਾ ਜੀ। ਉਹ ਵਿਚਾਰੇ ਆ ਕੇ ਕਹਿੰਦੇ ਨੇ ਵੀ ਅਸੀਂ ਕਿਵੇਂ ਨਾਮ ਜਪਾਂਗੇ ਵੀ, ਸੋਚਣ ਦੀ ਲੋੜ ਹੈ ਨਾ ਵੀ ਕਿਵੇਂ ਨਾਮ ਜਪਾਂਗੇ। ਤੇ ਬਾਪੂ ਨੇ ਨਾਮ ਜਪਣ ਦਾ ਉਪਦੇਸ਼ ਇਹੋ ਜਿਹਾ ਦਿੱਤਾ ਵੀ ਕਮਾਲ ਕਰ ਦਿੱਤੀ ਮਹਾਰਾਜ ਨੇ, ਵੀ ਭਲਿਆ ਲੈ ਤੈਨੂੰ ਜਿਹੜਾ ਮੈਂ ਨਾਮ ਜਪਣ ਨੂੰ ਕਹਿੰਦਾ ਨਾ, ਇਹਦੇ ਵਿੱਚ ਚੌਂਕੜੀ ਕਾਊਂਟ ਕਰਨ ਦੀ ਲੋੜ ਹੀ ਨਹੀਂ ਤੈਨੂੰ ਵੀ ਤੇਰਾ ਕਿੰਨੇ ਘੰਟੇ ਦਾ ਚੌਂਕੜਾ ਹੈ। ਕਈ ਵੀਰਾਂ ਦਾ ਵੀ ਕੁਐਸਚਨ ਹੁੰਦਾ ਜੇ, ਅੱਛਾ ਤੁਹਾਡਾ ਚੌਂਕੜਾ ਕਿੰਨਾ ਹੈ? ਆਮ ਤੌਰ ਤੇ ਗੱਲ ਹੁੰਦੀ ਹੈ ਨਾ ਵੀ ਤੁਹਾਡਾ ਚੌਂਕੜਾ ਕਿੰਨਾ ਜੀ, ਤੁਹਾਡਾ ਚੌਂਕੜਾ। ਭਲਿਓ ਇਸ ਸਰੀਰ ਦਾ ਚੌਂਕੜਾ ਕਾਹਦਾ ਚੌਂਕੜਾ ਹੈ ਜੀ? ਚੁੱਪ ਹੈ ਚੁੱਪ ਨਾ ਹੋਵਈ ਜੇ ਲਾਇ ਰਹਾ। ਮਸਲਾ ਤੇ ਮਨ ਦਾ ਹੈ ਵੀ ਮਨ ਕਿੰਨਾ ਕੁ ਟਿਕਿਆ, ਮਨ ਕਿੰਨਾ ਕੁ ਚੌਂਕੜੀ ਮਾਰ ਕੇ ਬੈਠਾ ਗੁਰੂ ਕੋਲ। ਸਰੀਰ ਨੂੰ ਛੱਡੋ ਵੀ ਬੈਠਾ, ਸਰੀਰ ਤੇ ਇੱਥੇ ਬੈਠਾ, ਮਨ ਕਿਤੇ ਉਧਰ ਉਡਾਰੀਆਂ ਲਾਣ ਡਿਆ ਜੇ। ਇਹ ਚੌਂਕੜੇ ਦੀ ਗੱਲ ਨਹੀਂ ਹੈਗੀ, ਇਹ ਚੌਂਕੜੇ ਦੀ ਗੱਲ ਤੇ ਭੋਲੇ ਵੀਰ ਕਰਦੇ ਨੇ, ਭੋਲੇ ਭਾਲੇ, ਜਿਨ੍ਹਾਂ ਦਾ ਸੰਬੰਧ ਕੇਵਲ ਫਿਜ਼ੀਕਲ ਬਾਇਓਲੋਜੀਕਲੀ ਅਟਕ ਗਿਆ। ਫਿਜ਼ੀਕਲੀ ਇੱਥੇ ਉਹਨਾਂ ਦੀ ਸੋਚ ਦਾ ਕੇਂਦਰ ਸਰੀਰ ਬਣਿਆ ਹੋਇਆ ਵੀ ਲੋ ਜੀ ਬਾਬਾ ਜੀ ਦਾ ਚੌਂਕੜਾ ਪੂਰੇ 5 ਘੰਟੇ ਹੈ। ਕਿੰਨੇ ਘੰਟੇ ਜੀ? 5 ਘੰਟੇ ਐ ਪੂਰਾ ਆਨਲਾਈਨ ਰਹਿੰਦੇ ਨੇ ਬਾਬਾ। ਹੈਂ, ਹੱਦ ਹੋ ਗਈ ਵੀ 5 ਘੰਟੇ ਤੋਂ ਬਾਅਦ ਆਊਟਪੁੱਟ ਕੀ ਨਿਕਲਿਆ ਜੇ 5 ਘੰਟੇ ਨੇ ਚੌਂਕੜਾ ਲਾਇਆ। ਤੇ ਜਿਹੜਾ ਸਾਡਾ ਵੀਰ ਆਫਿਸ ਵਿੱਚ ਗਿਆ, 5 ਘੰਟੇ ਕੰਮ ਕੀਤਾ ਉਹਨੇ, ਉਹ ਆ ਕੇ ਉਹਨਾਂ ਦੇ ਪੈਰੀਂ ਪੈਣ ਡਿਆ ਵੀ ਲੈ ਬਾਬਾ ਜੀ ਨੇ ਚੌਂਕੜਾ ਲਾਇਆ। ਉਹ ਨਹੀਂ ਭਲਿਆ। ਦੇਖ ਗੁਰੂ ਤੈਨੂੰ ਕਿੱਡਾ ਪਿਆਰਾ, ਕਿੱਡਾ ਸੋਹਣਾ, ਕਿੱਡਾ ਮਨ ਮੋਹਣਾ ਤੇ ਬੜਾ ਈਜ਼ੀ ਤਰੀਕਾ ਦੱਸਦਾ ਨਾਮ ਜਪਣ ਦਾ ਵੀ ਮੈਂ ਤੈਨੂੰ ਉਪਦੇਸ਼ ਕਰਦਾ ਹਾਂ। ਬਾਰ ਬਾਰ ਬੇਨਤੀ ਕਰ ਰਿਹਾ ਬਈ ਜਿਹੜਾ ਜਿਹੜਾ ਉਪਦੇਸ਼ ਉਪਦੇਸ਼ਕਾਂ ਕੋਲੋਂ ਆਪਾਂ ਸੁਣਿਆ, ਨਾਲ ਨਾਲ ਵਿਚਾਰ ਕਰਿਓ ਆਪਣੇ ਮਨਾਂ ਅੰਦਰ ਵੀ ਇਹ ਉਪਦੇਸ਼ ਗੁਰੂ ਦਾ ਸੀਗਾ ਜਾਂ ਇਹ ਉਪਦੇਸ਼ ਸਾਡੇ ਉੱਤੇ ਥੋਪ ਦਿੱਤਾ ਗਿਆ। ਲਓ ਇਹ ਗੱਲ ਕਰ ਲਿਓ ਆਪਣੇ ਮਨ 'ਚ।
ਵੀ ਕਿਹਦਾ ਕਿਹਦਾ ਉਪਦੇਸ਼ ਸੀਗਾ। ਤੇ ਗੁਰੂ ਨੇ ਫਿਰ ਬਾਬਾ ਨਾਮਦੇਵ ਜੀ ਕਹਿੰਦੇ, ਮੈਂ ਤੁਹਾਨੂੰ ਦੱਸਦਾ ਆ ਵੀ ਜਿਹੜਾ ਮੈਂ ਨਾਮ ਜਪਦਾ ਆ ਨਾ, ਮੇਰਾ ਨਾਮ ਜਪਣ ਦਾ ਸੰਬੰਧ ਦਿਨ ਰਾਤ ਨਾਲ ਹੈ ਹੀ ਕੋਈ ਨਹੀਂ, ਚਾਹੇ ਦਿਨ ਹੋਵੇ ਤੇ ਚਾਹੇ ਹੋਵੇ ਰਾਤ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਚਾਹੇ ਸ਼ਾਮੀ 4 ਵਜੇ ਜਪਾਂ ਤੇ ਚਾਹੇ ਸਵੇਰੇ 4 ਵਜੇ ਜਪਾਂ, ਮੇਰੇ ਨਾਮ ਜਪਣ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਇਹਨਾਂ ਚੀਜ਼ਾਂ ਦਾ। ਹੈਂ, ਉਹਨਾਂ ਨੇ ਕਿਹੜਾ ਨਾਮ ਜਪ ਲਿਆ ਬਈ? ਦੇਖੋ, ਸੋਚਣਾ ਪਊਗਾ ਨਾ ਵੀ ਉਹ ਕਿਹੜਾ ਨਾਮ ਸੀਗਾ ਉਹਨੇ ਜਪਿਆ। ਬੇਨਤੀ ਹੈ ਮੇਰੇ ਵੀਰੋ ਤੇ ਭਰਾਵੋ, ਸਾਰੇ ਜਾਣੇ ਬੋਲਿਓ ਜ਼ਰੂਰ ਨਾਲ ਇੱਕ ਵਾਰ। ਬੋਲੋ ਜੀ ਸਾਰੇ ਜਾਣੇ, ਹਾਥ ਉੱਚੀ ਬੋਲੋ ਸਾਰੇ ਜਾਣੇ, ਹਾਥ, ਹਾਥ ਦਾ ਮਤਲਬ ਸਾਡੇ ਹੱਥ ਜਿਹੜੇ। ਫਿਰ ਬੋਲੋ ਜੀ, ਹਾਥ ਪਾਉ ਕਰ ਕਾਮ ਸਭ, ਮੇਰੇ ਹੱਥ ਮੇਰੇ ਪੈਰ ਇਹ ਕੀ ਕਰਦੇ ਨੇ? ਸਾਰੇ ਕੰਮ ਕਰਦੇ ਨੇ, ਕੋਈ ਕੰਮ ਨਹੀਂ ਛੱਡਦੇ। ਜਿਹੜਾ ਵੀਰ ਕਿਸਾਨ ਹੈ, ਫਾਰਮਰ, ਉਹ ਕੀ ਕਰਦਾ? ਜਾ ਕੇ ਹੱਥਾਂ ਨਾਲ ਕਹੀ ਚਲਾ ਰਿਹਾ, ਕਰ ਰਿਹਾ ਕੰਮ ਆਪਣਾ। ਜਿਹੜਾ ਵੀਰ ਆਫਿਸ ਵਿੱਚ ਬੈਠਾ, ਉਹ ਲੈਪਟਾਪ ਤੇ ਆਪਣਾ ਕੰਮ ਕਰ ਰਿਹਾ, ਉਹ ਕਰਨ ਦੇ ਉਹਨੂੰ ਆਪਣਾ ਕੰਮ। ਜਿਹੜਾ ਵੀਰ ਸ਼ਾਪ ਦੇ ਉੱਤੇ ਬੈਠਾ ਸ਼ਾਪਕੀਪਰ ਬਣ ਕੇ, ਉਹ ਵੀ ਨਾ ਹੱਥਾਂ ਨਾਲ ਕੀ ਕਰ ਰਿਹਾ? ਕੰਮ ਕਰ ਰਿਹਾ। ਜਿਹੜਾ ਵੀਰ ਗੱਡੀ ਦੇ ਵਿੱਚ ਬਹਿ ਕੇ ਮਾਰਕੀਟਿੰਗ ਕਰ ਰਿਹਾ ਪੈਰਾਂ ਦੇ ਨਾਲ, ਉਹ ਕੀ ਕਰ ਰਿਹਾ ਜੀ? ਕੰਮ ਕਰ ਰਿਹਾ ਆਪਣਾ। ਹਾਥ ਪਾਉ ਕਰ ਕਾਮ ਸਭ, ਮੈਂ ਕੰਮ ਨਹੀਂ ਕੋਈ ਛੱਡਦਾ। ਮੈਂ ਕਦੀ ਕੀ ਹੈ, ਮੈਂ ਕਦੀ ਕੋਈ ਕੰਮ ਨਹੀਂ ਛੱਡਿਆ ਵੀ ਕੰਮ ਛੱਡ ਕੇ ਤੇ ਮੈਂ ਭੋਰੇ 'ਚ ਵੜਿਆ ਤੇ ਫਿਰ ਜਾ ਕੇ ਮੈਂ ਕੀ ਕੀਤਾ, ਨਾਮ ਜਪਣ ਲੱਗ ਪਿਆ। ਮੈਂ ਏਦਾਂ ਦਾ ਨਾਮ ਨਹੀਂ ਜਪਿਆ। ਮੇਰਾ ਤੇ ਨਾਮ ਜਪਣ ਦਾ ਕੰਮ ਕੀ ਹੈ? ਹਾਥ ਪਾਉ ਕਰ ਕਾਮ ਸਭ। ਤੇ ਭਲਾ ਕਿਵੇਂ ਹੈ ਜੀ? ਚੀਤ ਨਿਰੰਜਨ, ਮੇਰਾ ਚਿੱਤ ਮੇਰੇ ਰੱਬ ਨਾਲ ਜੁੜਿਆ ਹੁੰਦਾ। ਤੇ ਜਦੋਂ ਮੇਰਾ ਚਿੱਤ ਮੇਰੇ ਰੱਬ ਨਾਲ ਜੁੜਿਆ ਹੁੰਦਾ ਹੈ, ਉਸ ਵੇਲੇ ਭਲਾ ਕੀ ਹੁੰਦਾ ਜੀ? ਫਿਰ ਹੱਥ ਜਿਹੜੇ ਨੇ ਉਹ ਕਰਪਸ਼ਨ ਕਰਨ ਤੋਂ ਰੁਕ ਜਾਣਗੇ। ਹੱਥ ਕੀ ਹੋ ਜਾਣਗੇ? ਕਰਪਸ਼ਨ ਕਰਨ ਤੋਂ ਰੁਕਣਗੇ। ਹੱਥ ਠੱਗੀ ਮਾਰਨ ਤੋਂ ਰੁਕ ਜਾਣਗੇ। ਹੱਥ ਕਿਸੇ ਦੀ ਵੱਟ ਵੱਢਣ ਤੋਂ ਰੁਕ ਜਾਣਗੇ, ਖੇਤਾਂ 'ਚ ਕੰਮ ਕਰਨ ਵਾਲੇ। ਜਿਹੜੇ ਫਿਰ ਪੈਰ ਨੇ, ਮਾਰਕੀਟਿੰਗ ਕਰਦਿਆਂ ਸਮਝ ਜਾਣਗੇ ਵੀ ਮੈਂ ਕਿਹੜਾ ਕੰਮ ਕਦੋਂ ਕਰਨਾ ਤੇ ਕਿਹੜਾ ਕੰਮ ਨਹੀਂ ਕਰਨਾ। ਮਸਲਾ ਤੇ ਇਹ ਸੀਗਾ ਵੀ ਸਾਡਾ ਚਿੱਤ ਗੁਰੂ ਨਾਲ ਜੁੜ ਜਾਂਦਾ। ਸਾਡਾ ਕੀ ਹੋ ਜਾਂਦਾ ਜੀ? ਚਿੱਤ ਆਪਦੇ ਗੁਰੂ ਨਾਲ, ਗੁਰੂ ਦੀ ਮੱਤ ਨਾਲ, ਗੁਰੂ ਦੇ ਦਿੱਤੇ ਹੋਏ ਸਿਧਾਂਤ ਦੇ ਨਾਲ ਸਾਡਾ ਚਿੱਤ ਜੁੜ ਜਾਂਦਾ। ਚਿੱਤ ਆਪਾਂ ਜੋੜ ਨਾ ਸਕੇ।